ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਣੇ ਵਿਧਾਨ ਸਭਾ ਦੇ ਵਿੱਚ ਸੈਸ਼ਨ ਵੀ ਚੱਲ ਰਿਹਾ ਤੇ ਆਪਣੇ ਪੰਜਾਬ ਦੇ ਵਿੱਚ ਗੈਂਗਵਾਰ ਦਿਨੋਂ ਦਿਨ ਵੱਧਦਾ ਜਾ ਰਿਹਾ। ਐਕਸਟੋਰਸ਼ਨ ਦੀ ਵਪਾਰੀਆਂ ਨੂੰ ਜਾਂ ਕੋਈ ਵੀ ਜਿਹਦਾ ਸੁੱਖ ਨਾਲ ਜਿਹੜਾ ਰੋਟੀ ਖਾਂਦਾ, ਉਹਨੂੰ ਧਮਕੀਆਂ ਆ ਰਹੀਆਂ ਤੇ ਇਹ ਜੋ ਗੈਂਗਸਟਰ ਨੇ ਉਹਨਾਂ ਤੋਂ ਐਕਸਟੋਰਸ਼ਨ ਮੰਗਦੇ ਆ ਤੇ ਇਹ ਸਾਰਾ ਕੁਝ ਹੋ ਰਿਹਾ ਪੰਜਾਬ ਦੇ ਵਿੱਚ। ਤੇ ਇਹਦੇ ਉੱਤੇ ਨਾ ਕੋਈ ਕੈਬਨਿਟ ਮੰਤਰੀ, ਨਾ ਕੋਈ ਐਮਐਲਏ, ਨਾ ਕੋਈ ਸੀਐਮ, ਨਾ ਤਾਂ ਜਿਹੜੇ ਬੰਦੇ ਦੀ ਹੁਣ ਜਿਵੇਂ ਕੱਪੜਾ ਵਪਾਰੀ ਦੀ ਹੋਈ ਹੈ ਸੰਜੇ ਵਰਮਾ ਦੀ ਡੈਥ, ਨਾ ਉਹਨਾਂ ਦੇ ਘਰ ਕੋਈ ਜਾਂਦਾ, ਨਾ ਕੋਈ ਕਿਤੇ ਕੋਈ ਵਾਰਦਾਤ ਹੋ ਜੇ ਪੰਜਾਬ ਦੇ ਵਿੱਚ, ਕੋਈ ਸੀਐਮ, ਐਮਐਲਏ, ਕੋਈ ਕੈਬਨਿਟ ਮੰਤਰੀ ਬਹੁਤ ਘੱਟ ਜਾਂਦੇ ਨੇ ਤੇ ਨਾ ਕੋਈ ਇਹ ਬਿਆਨ ਦਿੰਦੇ ਆ, ਨਾ ਕੋਈ ਪ੍ਰੈਸ ਕਾਨਫਰੰਸ ਕਰਦੇ ਇਹਨਾਂ ਗੱਲਾਂ ਤੇ। ਕਰੰਟ ਟੌਪਿਕ ਜੋ ਵੀ ਹੁੰਦਾ ਹੈ, ਕੋਈ ਵੀ ਸਿਚੁਏਸ਼ਨ ਤੇ ਨਹੀਂ ਬੋਲਦੇ। ਤੇ ਇੱਥੋਂ ਇਹ ਲੱਗਦਾ ਕਿ ਅਨਕੰਪੀਟੈਂਟ ਬੰਦੇ ਆਪਣੀ ਰਨ ਕਰ ਰਹੇ ਆ ਗੌਰਮੈਂਟ। ਮਿਸਮੈਨੇਜਮੈਂਟ ਇੰਨੀ ਜ਼ਿਆਦਾ ਹੈ ਕਿ ਕੋਈ ਵੀ ਸਿਸਟਮੈਟਿਕ ਨਹੀਂ ਚੱਲ ਰਿਹਾ ਕੰਮ, ਨਾ ਕੋਈ ਆਪਣੇ ਹਸਪੀਟਲ ਢੰਗ ਨਾਲ ਚੱਲ ਰਿਹਾ, ਨਾ ਕੋਈ ਸਕੂਲ ਢੰਗ ਨਾਲ ਚੱਲ ਰਿਹਾ। ਇੰਨੀ ਕੁ ਮਿਸਮੈਨੇਜਮੈਂਟ ਹੈ ਕਿ ਲੋਕਾਂ ਨੂੰ ਖੁਸ਼ ਕਰਨ ਲਈ ਫ੍ਰੀ ਬੀਜ, ਸਬਸਿਡੀਆਂ ਦੇ ਦਿਓ। ਇਹ ਕੋਈ ਸਟੇਟ ਨੂੰ ਲੌਂਗ ਟਾਈਮ ਕੋਈ ਪਾਲਿਸੀ, ਕੋਈ ਸਿਸਟਮੈਟਿਕ ਤਰੀਕੇ ਨਾਲ ਚਲਾਉਣ ਲਈ ਇਹ ਕੋਈ ਰਣਨੀਤੀ ਨਹੀਂ ਹੈ। ਦੇਖੋ, ਸਰਕਾਰ ਰੱਬ ਤੋਂ ਬਾਅਦ ਜੇ ਕੋਈ ਮਾਈ ਬਾਪ ਜਾਂ ਕੋਈ ਪਾਵਰਫੁੱਲ ਹੈ, ਸਭ ਤੋਂ ਉੱਤੇ ਤਾਂ ਰੱਬ ਆ, ਰੱਬ ਤੋਂ ਬਾਅਦ ਜੇ ਕੋਈ ਪਾਵਰਫੁੱਲ ਆ ਤੇ ਉਹ ਸਰਕਾਰਾਂ ਨੇ, ਤੇ ਉਹ ਲੋਕਾਂ ਦਾ ਭਲਾ ਵੀ ਕਰ ਸਕਦੀਆਂ ਜੇ ਚਾਹਣ, ਤੇ ਹਰ ਚੀਜ਼ ਦਾ ਯਾਨੀ ਕਿ ਸਰਕਾਰ ਦੇ ਕੋਲੇ ਹੱਲ ਹੈ। ਤੇ ਜੇ ਉੱਥੇ ਇਦਾਂ ਦੇ ਬੰਦੇ ਬਹਿ ਜਾਣਗੇ ਜਿਨ੍ਹਾਂ ਨੇ ਕੋਈ, ਦੇਖੋ, ਉਹ ਸਮਝਦੇ ਹੀ ਨਹੀਂ ਕਿ ਕਿੱਡੀ ਵੱਡੀ ਇਹ ਗੱਲ ਆ, ਲੋਕਾਂ ਦੀਆਂ ਮੌਤਾਂ ਹੋ ਰਹੀਆਂ ਨੇ, ਸ਼ਰੇਆਮ ਗੋਲੀਆਂ ਚੱਲ ਰਹੀਆਂ ਨੇ ਤੇ ਲੋਕ ਰੋ ਰਹੇ ਨੇ, ਕੋਈ ਮੀਡੀਆ ਤੇ ਆਪਣੀ ਦੁੱਖ ਦੱਸਦਾ। ਬਹੁਤੇ ਬੰਦੇ ਤਾਂ ਹੁਣ ਸੈਟਿੰਗ ਕਰਕੇ ਆਪਦੀ ਜਾਨ ਬਚਾ ਰਹੇ ਆ ਕਿ ਪੁਲਿਸ ਨਹੀਂ ਸਾਥ ਦਿੰਦੀ, ਸਰਕਾਰ ਨਹੀਂ ਕੋਈ ਗੱਲ ਸੁਣਦੀ, ਤੇ ਆਪਦੀ ਜਾਨ ਬਚਾਉਣ ਲਈ ਲੋਕ ਵਿਚਾਰੇ ਪੈਸੇ ਦੇਈ ਜਾਂਦੇ ਇਹਨਾਂ ਨੂੰ। ਤੇ ਇਹ ਭਰਾਓ ਕਿੰਨਾ ਚਿਰ ਇਦਾਂ ਚੱਲੂਗਾ ਕੰਮ? ਕਿੰਨਿਆਂ ਕੁ ਨੂੰ ਪੈਸੇ ਦੇ ਲੋਗੇ? ਜੇ ਮੰਨ ਲਓ ਇਹ ਵੀ ਗੱਲ ਆਪਾਂ ਜੇ ਕਰੀਏ ਤੇ ਇਹ ਕਿਹੜਾ ਥੋੜੇ ਨੇ। ਕੋਈ ਹੋਰ ਗਰੁੱਪ ਮੰਗ ਲੂਗਾ ਧਮਕੀ, ਐਕਸਟੋਰਸ਼ਨ ਮੰਗੂਗਾ, ਉਹਨੂੰ ਦਿੱਤੇ ਸਾਨੂੰ ਵੀ ਦਿਓ। ਕਿੰਨਿਆਂ ਕੁ ਨੂੰ ਦੇ ਲੋਗੇ ਤੁਸੀਂ? ਤੇ ਇਸੇ ਕਰਕੇ ਆਪਣੇ ਪੰਜਾਬ ਦੇ ਵਿੱਚ ਕੋਈ ਇਨਵੈਸਟਮੈਂਟ ਨਹੀਂ ਹੈ, ਕੋਈ ਨਵੀਂ ਇੰਡਸਟਰੀ ਨਹੀਂ ਹੈ। ਕਿੱਥੇ ਉਹ BMW ਦੇ ਜੋ ਇਹ ਕਹਿੰਦੀ ਸੀ ਸਰਕਾਰ ਪਲਾਂਟ ਲੱਗਣਗੇ ਤੇ ਇੱਥੇ ਪੰਜਾਬ ਬਾਹਰ ਜਿਹੜੇ ਨੌਜਵਾਨ ਬੇਟੇ ਬੇਟੀਆਂ ਗਏ, ਉਹ ਵਾਪਸ ਆਉਣਗੇ ਤੇ ਆਪਣੇ ਪੰਜਾਬ ਨੂੰ ਚਲਾਉਣਗੇ, ਸੰਭਾਲਣਗੇ, ਆਪਦੇ ਮਾਂ ਪਿਓ ਦੇ ਕੋਲ ਰਹਿਣਗੇ। ਤੇ ਕਿੱਥੇ ਨੇ ਉਹ ਗੱਲਾਂ? ਅੱਜ ਸਰਕਾਰ ਦਾ ਮੋਸਟਲੀ ਟਾਈਮ ਜੋ ਕੰਮ ਕਰਨ ਦਾ ਸੀ, ਉਹ ਨਿਕਲ ਗਿਆ। ਹੁਣ ਲਾਸਟ ਸਾਲ ਰਹਿ ਗਿਆ। ਇਹ ਸਾਲ ਦੇ ਵਿੱਚ ਕਿੰਨਾ ਕੁ ਕੰਮ ਤੇ ਕਿੰਨਾ ਕੁ ਸੋਲਿਊਸ਼ਨ ਹੋ ਜਾਊਗਾ ਇਹਨਾਂ ਗੱਲਾਂ ਦਾ? ਹੁਣ 6 ਮਹੀਨੇ ਬਾਅਦ ਇਹਨਾਂ ਦੀ ਵੈਸੇ ਕਿਸੇ ਨੇ ਨਹੀਂ ਸੁਣਨੀ। ਤੇ ਹੁਣ ਕੱਲ੍ਹ ਮੈਂ ਸੁਣ ਰਿਹਾ ਸੀ ਸੋਸ਼ਲ ਮੀਡੀਆ ਤੇ, ਉੱਥੇ ਆਪਣਾ ਅਮਰਿੰਦਰ ਸਿੰਘ ਰਾਜਾ ਵੜਿੰਗ ਗਏ ਨੇ, ਹੋਰ ਵੀ ਉੱਥੇ ਸਾਰੇ ਲੀਡਰ ਗਏ ਆ, ਮੌਜੂਦਾ ਸਰਕਾਰ ਨੂੰ ਛੱਡ ਕੇ ਆਪੋਜੀਸ਼ਨ ਪਾਰਟੀਆਂ, ਕਾਂਗਰਸ, ਬੀਜੇਪੀ, ਸਾਰੀਆਂ, ਅਕਾਲੀ ਦਲ ਦੇ ਵੀ ਹੋ ਸਕਦਾ, ਮੈਂ ਨਹੀਂ ਦੇਖੇ ਵੈਸੇ, ਹੋ ਸਕਦਾ ਉਹ ਵੀ ਗਏ ਹੋਣ, ਤੇ ਸਾਰੇ ਜਾ ਰਹੇ ਨੇ। ਚਲੋ ਦੁੱਖ ਵੰਡਾਉਣ ਲਈ ਜਾਂਦਾ ਹੀ ਹੈ ਅਗਲਾ, ਹੋਰ ਹੁਣ ਕਰ ਤਾਂ ਕੋਈ ਸਕਦਾ ਨਹੀਂ ਕੁਛ, ਕਰ ਤਾਂ ਸਕਦੀ ਗੌਰਮੈਂਟ ਜਾਂ ਪੁਲਿਸ, ਤੇ ਉਹ ਵੀ ਹੁਣ ਉਹ ਵਿਚਾਰੇ ਨੂੰ ਵਾਪਸ ਥੋੜ੍ਹਾ ਲਿਆ ਸਕਦੀ ਸਰਕਾਰ ਵੀ, ਉਹਨਾਂ ਨੂੰ ਇਨਸਾਫ ਦੇ ਸਕਦੀ ਜਾਂ ਉਹਨਾਂ ਦਾ ਕੋਈ ਦੁੱਖ ਹਲਕਾ ਕਰ ਸਕਦੀ, ਇਹੀ ਇੰਨਾ ਹੀ ਹੁੰਦਾ ਡੈਥ ਤੋਂ ਬਾਅਦ। ਹੁਣ ਉਹ ਬੰਦਾ ਤਾਂ ਵਾਪਸ ਆਉਂਦਾ ਨਹੀਂ। ਤੇ ਕਿੰਨੇ ਆਪਣੇ ਇਦਾਂ ਦੇ ਗੋਲੀਆਂ ਨਾਲ ਬੰਦੇ ਮਾਰੇ, ਪਹਿਲਾਂ ਸਿੱਧੂ ਮੂਸੇ ਵਾਲਾ। ਇੱਥੋਂ ਵੀ ਅਨਕੰਪੀਟੈਂਸੀ ਇਹਨਾਂ ਦੀ ਸ਼ੋਅ ਹੁੰਦੀ ਹੈ ਕਿ ਜਿਹੜੇ ਬੰਦੇ ਨੂੰ ਇੰਨਾ ਥ੍ਰੈਟ ਆ, ਇਹਨਾਂ ਦੇ ਕੋਲੇ ਡਾਟਾ ਹੈ, ਨੈਸ਼ਨਲ ਏਜੰਸੀਆਂ ਨੇ ਆ ਕੇ ਪੰਜਾਬ ਸਰਕਾਰ ਨੂੰ ਦੱਸਿਆ ਕਿ ਆਹ ਬੰਦਿਆਂ ਨੂੰ ਬਹੁਤ ਜ਼ਿਆਦਾ ਥ੍ਰੈਟ ਆ ਤੇ ਇਹਨਾਂ ਨੂੰ ਸਿਕਿਉਰਿਟੀ ਦਿਓ। ਉੱਦਾਂ ਦੇ ਬੰਦਿਆਂ ਨੂੰ ਵੀ ਸਿਕਿਉਰਿਟੀ ਹਟਾ ਦੇਣੀ, ਕਿੱਡੀ ਵੱਡੀ ਇਹ ਲਾਪਰਵਾਹੀ। ਤੇ ਕਿੱਡੇ ਬੰਦੇ ਦੇਖ ਲਓ, ਕਿੱਦਾਂ ਦੇ ਲੋਕ ਨੇ ਜਿਹੜੇ ਕਿਸੇ ਦੀ ਜਾਨ ਨਾਲ ਵੀ ਇੰਨਾ ਖਿਲਵਾੜ ਕਰਦੇ, ਜਿਹੜੇ ਡਿਊਟੀਆਂ ਲਾਉਂਦੇ ਆ ਜਾਂ ਜਿਹੜੇ ਸਿਕਿਉਰਟੀਆਂ ਲਾਉਂਦੇ ਜਾਂ ਹਟਾਉਂਦੇ, ਇਹਨਾਂ ਨੂੰ ਦਿਸਦਾ ਨਹੀਂ ਵੀ ਏਡੇ ਵੱਡੇ ਵੱਡੇ ਬੰਦੇ ਨੇ ਜਿਨ੍ਹਾਂ ਦੇ ਪੂਰੀ ਦੁਨੀਆ 'ਚ ਨਾਂ ਆ ਜਿਨ੍ਹਾਂ ਦਾ, ਉਹ ਜਿਹੜੇ ਬੰਦੇ ਇੰਨਾ ਇੰਨਾ ਟੈਕਸ ਪੇ ਕਰਦੇ ਆ, ਗੌਰਮੈਂਟ ਰਨ ਤਾਂ ਹੀ ਕਰਦੀ ਹੈ ਜੇ ਆਪਣੇ ਗੌਰਮੈਂਟ ਨੂੰ ਟੈਕਸ ਜਾਊਗਾ ਜਾਂ ਲੋਕਾਂ ਦੇ ਕਾਰੋਬਾਰ ਚੱਲਣਗੇ ਤੇ ਸਰਕਾਰਾਂ ਦਾ ਵੀ ਉਹਦੇ ਵਿੱਚ ਹੀ ਭਲਾ। ਤੇ ਜੇ ਸਿੱਧੂ ਮੂਸੇ ਵਾਲਾ, ਉਹਦਾ ਕੋਈ ਇਨਸਾਫ ਨਹੀਂ, ਸੰਦੀਪ ਨੰਗਲ ਅੰਬੀਆਂ, ਉਹਦਾ ਨਹੀਂ ਅਜੇ ਕੋਈ ਗੱਲ ਸੁਣਦੇ ਆਪਾਂ, ਬੇਅਦਬੀ ਆ, ਉਹਦੀ ਨਹੀਂ ਕੋਈ ਹੱਲ ਨਿਕਲਦਾ। ਤੇ ਜਿਹੜੇ ਉਹ ਬਹਿਬਲ ਕਲਾਂ ਗੋਲੀ ਕਾਂਡ, ਜਿੰਨੇ ਵੀ ਇਹ ਜਿਹੜੇ ਗੈਂਗਲੈਂਡ ਬਣਦਾ ਜਾ ਰਿਹਾ, ਇਹਨਾਂ ਕਿਸੇ ਚੀਜ਼ ਤੇ ਕੋਈ ਹੱਲ ਵੱਲ ਨਹੀਂ ਗੱਲ ਜਾ ਰਹੀ। ਤੇ ਹੁਣ ਕੱਲ੍ਹ ਰਾਜਾ ਵੜਿੰਗ ਜੀ ਨੇ ਕਿਹਾ ਕਿ ਇਹਨਾਂ ਬੰਦਿਆਂ ਨੂੰ ਮਾਰ ਦੇਣਾ ਚਾਹੀਦਾ ਜਿਹੜੇ ਇਦਾਂ ਦੀ ਗੁੰਡਾਗਰਦੀ ਕਰਦੇ ਆ, ਇਹਨਾਂ ਨੂੰ ਨਹੀਂ ਰੱਖਣਾ ਚਾਹੀਦਾ, ਇਹ ਜੇਲ੍ਹਾਂ 'ਚ ਵੀ ਜਾ ਕੇ ਗੰਦ ਪਾਉਂਦੇ ਆ ਤੇ ਉੱਥੋਂ ਵੀ ਜੇਲ੍ਹਾਂ 'ਚ ਫੋਨ ਚੱਲੀ ਜਾਂਦੇ, ਜੇਲ੍ਹਾਂ 'ਚ ਉਹਨਾਂ ਦਾ ਨਸ਼ਾ ਵਿਕੀ ਜਾਂਦਾ, ਜੇਲ੍ਹਾਂ 'ਚੋਂ ਐਕਸਟੋਰਸ਼ਨ ਦੀਆਂ ਕਾਲਾਂ ਆ ਰਹੀਆਂ ਨੇ। ਕਿੱਥੇ ਇਹਨਾਂ ਦੇ ਜੈਮਰ? ਫਿਰ ਕੁਛ ਮੈਂ ਬੰਦਿਆਂ ਦੀਆਂ ਗੱਲਾਂ ਸੁਣਦਾ ਜਿਨ੍ਹਾਂ ਦੇ ਕੋਲੇ ਜੇਲ੍ਹ ਡਿਪਾਰਟਮੈਂਟ ਪਹਿਲਾਂ ਰਹੇ ਜਾਂ ਜੇਲ੍ਹਾਂ, ਪਹਿਲੀ ਗੱਲ ਤਾਂ ਸ਼ਹਿਰਾਂ ਤੋਂ ਦੂਰ ਚਾਹੀਦੀਆਂ। ਜੇਲ੍ਹ ਚਾਹੀਦੀ ਨਹੀਂ ਕਿ ਜਿੱਥੇ ਰਿਹਾਇਸ਼ੀ ਏਰੀਆ ਉੱਥੇ ਜੇਲ੍ਹ ਨਹੀਂ ਚਾਹੀਦੀ।
ਤੇ ਕਿਉਂਕਿ ਉਹ ਜੈਮਰ ਦਾ ਅਸਰ ਪੈਂਦਾ ਲੋਕਾਂ ਦੇ, ਜੋ ਆਸ-ਪਾਸ ਘਰ ਨੇ ਉਹਨਾਂ ਦੇ ਵੀ ਫੋਨ ਬੰਦ ਹੁੰਦੇ ਆ। ਤੇ ਇਸ ਕਰਕੇ ਜੇਲ੍ਹਾਂ ਨਵੀਆਂ, ਚਲੋ ਨਵੀਆਂ ਬਾਹਰ ਹੀ ਬਣਾ ਰਹੇ ਆ, ਤੇ ਜੈਮਰ ਇਦਾਂ ਦੇ ਲਾਓ ਜਿਹੜੇ ਉਹ ਵਾਲ ਦੇ ਅੰਦਰ ਅੰਦਰ ਅਸਰ ਰੱਖਣ। ਲੇਟੈਸਟ ਟੈਕਨੋਲੋਜੀ, ਕਿੰਨਾ ਕੁਛ ਆ, ਹਰ ਚੀਜ਼ ਦਾ ਟੈਕਨੋਲੋਜੀ ਨਾਲ ਟੈਕਲ ਕਰਨ ਤੇ ਹੋ ਸਕਦਾ ਹਰ ਚੀਜ਼ ਦਾ ਹੱਲ। ਤੇ ਜੇ ਰਾਜਾ ਜੀ ਨੇ ਕਿਹਾ ਇਹਨਾਂ ਨੂੰ ਨਹੀਂ ਮਾਰ ਦੇਣਾ ਚਾਹੀਦਾ, ਇਹਨਾਂ ਨੂੰ ਰੱਖਣਾ ਨਹੀਂ ਚਾਹੀਦਾ, ਕਹਿੰਦੇ 5 ਦਿਨ ਮੇਰੇ ਹਵਾਲੇ ਕਰੋ ਸਰਕਾਰ ਤੇ ਮੈਂ ਸਾਰੇ ਸੈੱਟ ਕਰ ਦੂੰ ਕੰਮ। ਜਦੋਂ ਭਰਾਓ ਤੁਸੀਂ ਇਹ ਜਿੰਨੇ ਲੀਡਰ ਨੇ, ਤੁਸੀਂ ਸੁਣਿਆ ਹੋਣਾ ਕਿ ਜਦੋਂ ਇਹ ਆਪੋਜੀਸ਼ਨ 'ਚ ਹੁੰਦੇ ਆ ਤੇ 5-10 ਦਿਨਾਂ, ਇਹ ਵੀ ਕਹਿੰਦੇ ਸੀ 24 ਘੰਟੇ 'ਚ ਅਸੀਂ ਬੇਅਦਬੀ ਦਾ ਇਨਸਾਫ ਦੇ ਦਿਆਂਗੇ ਤੇ 2-4 ਮਹੀਨਿਆਂ 'ਚ ਡਰੱਗ ਦਾ ਖਾਤਮਾ ਕਰ ਦਿਆਂਗੇ। ਤੇ ਜਦੋਂ ਆ ਜਾਂਦੇ ਸਰਕਾਰ 'ਚ, ਪਤਾ ਨਹੀਂ ਇਹਨਾਂ ਦੇ ਦਿਮਾਗ ਨੂੰ ਕੀ ਹੁੰਦਾ, ਫਿਰ ਉਹ ਸਾਰੀਆਂ ਗੱਲਾਂ ਹੀ ਭੁੱਲ ਜਾਂਦੇ ਆ ਇਹ ਪੁਰਾਣੀਆਂ। ਚਲੋ ਇਹ ਰਾਜਾ ਜੀ ਨੂੰ ਮੈਂ ਕਹਿਣਾ ਚਾਹੁੰਦਾ, ਤੁਸੀਂ ਮੈਂਬਰ ਪਾਰਲੀਮੈਂਟ ਹੋ, ਵੈਸੇ ਤੁਸੀਂ ਉਠਾਈਆਂ ਗੱਲਾਂ ਉੱਥੇ ਆਪਣਾ ਅਸੈਂਬਲੀ 'ਚ, ਤੇ ਤੁਹਾਡਾ ਧੰਨਵਾਦ। ਲੋਕ ਸਭਾ ਦੇ ਵਿੱਚ ਤੁਸੀਂ ਇਸ ਗੱਲ ਤੇ ਵੀ ਗੱਲ ਕੀਤੀ, ਜਦੋਂ ਸਿੱਧੂ ਮੂਸੇਵਾਲੇ ਦੀ ਗੱਲ ਕੀਤੀ ਤੇ ਗੈਂਗਸਟਰਾਂ ਬਾਰੇ ਤੁਸੀਂ ਗੱਲ ਕੀਤੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜਾ ਵੀ ਬੰਦਾ ਪੰਜਾਬ ਦੇ ਭਲੇ ਦੀ ਗੱਲ ਕਰਦਾ, ਆਪਾਂ ਉਹਦੇ ਰਿਣੀ ਹੈ ਤੇ ਉਹਦਾ ਸਾਥ ਦੇਣਾ ਚਾਹੀਦਾ ਪੰਜਾਬੀਆਂ ਨੂੰ। ਤੇ ਤੁਹਾਡਾ ਸਾਥ ਵੀ ਇਸੇ ਕਰਕੇ ਲੋਕ ਦਿੰਦੇ, ਤੁਸੀਂ ਕਈ ਗੱਲਾਂ ਪੰਜਾਬ ਦੇ ਹੱਕ ਦੀ ਕਰਦੇ ਹੋ ਤੇ ਤਾਂ ਹੀ ਤੁਹਾਨੂੰ ਦੇਖ ਲਓ ਲੁਧਿਆਣੇ ਤੋਂ ਲੁਧਿਆਣੇ ਦੇ ਲੋਕਾਂ ਨੇ ਜਿਤਾਇਆ। ਹਾਲਾਂਕਿ ਰਵਨੀਤ ਬਿੱਟੂ ਉੱਥੇ ਤਿੰਨ ਵਾਰ, ਦੋ ਵਾਰ ਐਮਪੀ ਬਣੇ, ਤਿੰਨ ਵਾਰ ਲਗਾਤਾਰ ਐਮਪੀ ਬਣੇ ਉਹ, ਤੇ ਜੇ ਕੋਈ ਹੋਰ ਬੰਦਾ ਹੁੰਦਾ ਤੇ ਉਹਨਾਂ ਜਿੱਤ ਜਾਣਾ ਸੀ। ਤੇ ਤੁਹਾਡਾ ਲੋਕ ਹਰ ਜਗ੍ਹਾ ਸਾਥ ਦਿੰਦੇ ਆ। ਤੁਹਾਡੀ ਪਾਰਟੀ ਅੱਜ ਵੀ ਮੇਨ ਆਪੋਜੀਸ਼ਨ ਪਾਰਟੀ ਤੇ ਗਾਂਹ ਨੂੰ ਸਰਕਾਰ ਵੀ ਤੁਹਾਡੇ ਆਉਣ ਦੇ 80-90% ਚਾਂਸ ਆ ਕਿ ਕਾਂਗਰਸ ਦੀ ਸਰਕਾਰ ਆਊਗੀ। ਤੇ ਪਹਿਲਾਂ ਕੈਪਟਨ ਨੂੰ ਤੁਸੀਂ ਲਾਹਿਆ, ਉਹਨੇ ਨਹੀਂ ਕੀਤੀ ਕੋਈ ਗੱਲ। ਇਹ ਮੰਨਦੇ ਆ ਪੰਜਾਬੀ ਵੀ ਕਿ ਉਹਨੇ ਨਹੀਂ ਕੋਈ ਗੱਲ ਕੀਤੀ। ਬਾਕੀ ਚੰਨੀ ਨੇ ਆ ਕੇ ਕਾਫੀ ਚੀਜ਼ਾਂ ਦੇ ਕੀਤੇ ਕੰਮ। ਤੇ ਜਦੋਂ ਤੁਸੀਂ ਪਾਵਰ 'ਚ ਹੁੰਦੇ ਹੋ ਭਰਾਓ, ਉਦੋਂ ਇਹਨਾਂ ਗੱਲਾਂ ਦਾ ਕਰਿਆ ਕਰੋ। ਤੇ ਪਹਿਲੀ ਗੱਲ ਤਾਂ ਜਿਹੜੇ ਪੰਜਾਬ ਦੇ ਪੱਖੀ ਲੋਕ ਨੇ, ਚੰਗੇ ਲੋਕ ਨੇ, ਉਹਨਾਂ ਦੇ ਹੱਥ 'ਚ ਪਾਵਰ ਹੀ ਨਹੀਂ ਆਉਂਦੀ। ਜਿਵੇਂ ਹੁਣ ਕੁੰਵਰ ਵਿਜੇ ਪ੍ਰਤਾਪ ਆ ਵਿਚਾਰਾ, ਉਹ ਦੇਖ ਲਓ 5 ਸਾਲ ਹੋ ਗਏ ਪੰਜਾਬ ਦੇ ਹੱਕ ਦੀ ਗੱਲ ਕਰਦਾ ਤੇ ਜਿਹੜੀ ਪਾਰਟੀ ਦਾ ਰਾਜ ਹੁੰਦਾ ਉਹਨੂੰ ਲੱਗਦਾ ਕਿ ਸਾਡੇ ਖਿਲਾਫ ਬੋਲ ਰਿਹਾ ਬੰਦਾ। ਤੇ ਇਸ ਕਰਕੇ ਜਿਹੜੇ ਬੰਦੇ ਚੰਗੇ ਆ, ਉਹਨਾਂ ਨੂੰ ਪਾਵਰ 'ਚ ਲਿਆਉਣ ਲਈ ਭਰਾਵੋ ਤੁਸੀਂ ਵੀ ਹੰਭਲਾ ਮਾਰਿਆ ਕਰੋ। ਪ੍ਰੈਸ਼ਰ ਜਿੰਨਾ ਚਿਰ ਲੋਕ ਗੌਰਮੈਂਟ ਤੇ ਜਾਂ ਪਾਰਟੀਆਂ ਤੇ ਨਹੀਂ ਬਣਦਾ, ਓਨਾ ਚਿਰ ਇਹਨਾਂ ਨੇ ਨਹੀਂ ਜਾਗਣਾ। ਤੇ ਇਸ ਕੋਹੜ ਨੂੰ, ਇਹ ਨਸ਼ੇ ਤੋਂ ਵੀ ਵੱਡਾ ਇਹ ਜਿਹੜਾ ਹੁਣ ਕੋਹੜ ਲੱਗਿਆ ਗੈਂਗਸਟਰਾਂ ਵਾਲਾ, ਇਹਨੂੰ ਵੀ ਹਟਾਉਣ ਲਈ ਤਗੜੇ ਹੋ ਕੇ ਹੰਭਲਾ ਮਾਰੋ ਤੇ ਲੋਕਾਂ ਦੀਆਂ ਜਾਨਾਂ ਬਚਾਓ। ਬਹੁਤ ਮਾੜੇ ਹਾਲਾਤ ਹੋ ਰਹੇ ਆ ਪੰਜਾਬ ਦੇ।
ਤੇ ਇਹ ਵੱਡੇ ਵੱਡੇ ਜਿੰਨੇ ਇਹ ਗੈਂਗ ਹੈ, ਇਹਨਾਂ ਤੇ ਕੋਈ ਪੱਕੇ ਪੈਰੀਂ ਹੱਲ, ਸਰਕਾਰ ਨੂੰ ਮੈਂ ਹੱਥ ਜੋੜ ਕੇ ਰਿਕੁਐਸਟ ਕਰਦਾ, ਇਹਦੇ ਤੇ ਕਰੋ ਕੋਈ ਕੰਮ। ਬਹੁਤ ਮਾੜਾ ਹਾਲ ਆ ਇੱਥੇ, ਇਨਵੈਸਟਮੈਂਟ ਬਿਲਕੁਲ ਪਹਿਲਾਂ ਹੀ ਨਹੀਂ ਆ ਰਹੀ ਤੇ ਇੰਡਸਟਰੀਆਂ ਚਲੇ ਜਾਣਗੀਆਂ ਛੱਡ ਕੇ ਇੱਥੇ। ਆਪਣੇ ਪੰਜਾਬ 'ਚ ਤਾਂ ਪਹਿਲਾਂ ਹੀ ਕੋਈ ਕੰਮ ਹੈ ਨਹੀਂ ਹੈ। ਤੇ ਇਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਤੁਸੀਂ ਵੀ ਚੰਗੇ ਬੰਦਿਆਂ ਨੂੰ ਚੁਣਿਆ ਕਰੋ। ਜੇ ਹੁਣ ਲੋਕਾਂ ਦੀ ਤਾਂ ਹੁਣ ਕੋਈ ਗਲਤੀ ਨਹੀਂ, ਉਹਨਾਂ ਨੇ ਤਾਂ ਬੜਾ ਵੱਡਾ ਬਦਲਾਅ ਕੀਤਾ, ਸਾਰਿਆਂ ਨੂੰ ਹੀ ਰਿਜੈਕਟ ਕਰਤਾ, ਤੇ ਜੇ ਫੇਰ ਵੀ ਉਹੀ ਹਾਲ ਆ ਤੇ ਹੁਣ ਲੋਕ ਵੀ ਵਿਚਾਰੇ ਕੀ ਕਰਨ? ਬਹੁਤ ਮਾੜੇ ਹਾਲਾਤਾਂ 'ਚ ਆ ਪੰਜਾਬ। ਮਾਨ ਸਾਹਿਬ, ਇਹਨੂੰ ਕਰੋ ਕੋਈ ਪੱਕੇ ਪੈਰੀਂ ਸੋਲਿਊਸ਼ਨ ਕੱਢਣ ਵਾਲੇ ਪਾਸੇ ਵਧੋ। ਬਹੁਤ ਪੰਜਾਬ ਦੇ ਹਾਲਾਤ ਖਰਾਬ ਹੁੰਦੇ ਜਾ ਰਹੇ ਆ, ਰੋਜ਼ ਲੋਕਾਂ ਦੀਆਂ ਜਾਨਾਂ ਜਾ ਰਹੀਆਂ, ਗੋਲੀਆਂ ਸ਼ਰੇਆਮ ਚੱਲ ਰਹੀਆਂ। ਤੁਹਾਡੇ ਤੋਂ ਇੰਨੀ ਜ਼ਿਆਦਾ ਉਮੀਦ ਆ, ਤੁਸੀਂ ਕੋਈ ਨਾ ਕੋਈ ਇਹਦਾ ਹੱਲ ਕੱਢੋ। ਸਾਡੇ ਨਾਲ ਜੁੜੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। Thank you, Sat Sri Akal.